ਅੱਜ ਚੰਨੀ ਸਾਹਿਬ ਤੁਸੀਂ ਆਏ ਹੋ ਸ਼ਹੀਦ ਚਰਨਜੀਤ ਸਿੰਘ ਦੇ ਘਰ, ਪਰਿਵਾਰ ਨੂੰ ਮਿਲ ਕੇ ਕਿੱਦਾਂ ਦਾ, ਮਤਲਬ ਉਹਨਾਂ ਦੇ ਤੁਹਾਨੂੰ ਬ- ਲੰਮਾ ਸਮਾਂ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ, ਕੀ ਤੁਹਾਨੂੰ ਲੱਗਾ ਜੀ?
ਮੈਂ ਅੱਜ ਪੁਲਿਸ ਸਬ ਇੰਸਪੈਕਟਰ ਚਰਨਜੀਤ ਸਿੰਘ, ਜਿਹੜੇ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਮੁੱਠਭੇੜ ਦੇ ਵਿੱਚ ਜਿਹੜੇ ਕਿ ਗੋਲੀ ਵੱਜ ਕੇ ਮਾਰ ਦਿੱਤੇ ਗਏ ਹੈ, ਸ਼ਹੀਦ ਕਰ ਦਿੱਤੇ ਗਏ ਹੈ, ਆਪਣੀ ਡਿਊਟੀ ਕਰ ਰਹੇ ਸੀ, ਉਹਨਾਂ ਦੇ ਘਰ ਵਿੱਚ ਆਇਆ। ਆ ਕੇ ਇੱਥੇ ਬਹੁਤ ਦੁੱਖ ਹੋਇਆ। ਇੱਕ ਬਹੁਤ ਹੀ ਨੇਕ ਬੰਦਾ, ਇਮਾਨਦਾਰ ਸੀ। ਤੁਸੀਂ ਉਹਦਾ ਘਰ ਦੇਖ ਸਕਦੇ ਹੋ। ਸਾਰੀ ਉਮਰ ਪੁਲਿਸ ਨੌਕਰੀ ਕਰੀ ਹੈ, ਲੇਕਿਨ ਅਜੇ ਤੱਕ ਸਫੈਦੀ ਘਰ ਨੂੰ ਨਹੀਂ ਹੋਈ ਵੀ। ਪਰਿਵਾਰ ਵੀ ਮੈਂ ਦੇਖਿਆ, ਸਿਰਫ ਤਿੰਨ ਕਿੱਲੇ ਪੈਲੀ ਹੈ ਤੇ ਇਹਨਾਂ ਨੇ ਇਹ ਆਮ ਆਦਮੀ ਪਾਰਟੀ ਵਾਲਿਆਂ ਦੇ ਵਿੱਚ ਪਹਿਲੇ ਦਿਨ ਤੋਂ ਜਿੱਦਣ ਦੀ ਇਹ ਸਰਕਾਰ ਆਈ ਹੈ, ਗੁੰਡਾ ਅਨਸਰ ਹੈ ਔਰ ਇਹਨਾਂ ਦੀ ਸ਼ਹਿ ਰਹਿੰਦੀ ਹੈ ਅਜਿਹੇ ਬੰਦਿਆਂ ਨੂੰ। ਸਰਪੰਚ ਦੇ ਘਰ ਪੰਦਰਾਂ ਬੰਦੇ ਵੜੇ ਹੋਏ ਸੀ, ਉਹਨਾਂ ਨੇ ਬਾਹਰ ਫ- ਨਿਕਲ ਕੇ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਮਾਰਤੀ। ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ ਹੈ, ਇੱਕ ਮੁੰਡਾ ਹੈ। ਉਹਨਾਂ ਦੇ ਮਾਂ-ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ ਹੈ। ਬਹੁਤ ਦੁਖਦਾਈ ਗੱਲ ਹੋਈ ਹੈ। ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ, ਉਹਨਾਂ ਦਾ ਅੰਤ ਆਇਆ ਸੀ। ਅੱਜ ਮੈਂ ਇਹ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ, ਕਿਉਂਕਿ ਇਸ ਤੋਂ ਜ਼ਿਆਦਾ ਬੁਰਛਾਗਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ, ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ, ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਹੈ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ।
ਚੰਨੀ ਸਾਹਿਬ, ਜਿਸ ਤਰ੍ਹਾਂ ਅਸੀਂ ਆਪਣਾ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਕੁਝ ਗ੍ਰਨੇਡ ਹ- ਹਮਲਿਆਂ ਦੀ ਗੱਲ ਕੀਤੀ ਸੀ।
ਯਾਰ ਪਹਿਲਾਂ ਆਹ ਲੈ ਛੱਡ ਗ੍ਰਨੇਡ ਨੂੰ ਉਹ।
ਮੈਂ ਉਹੀ ਗੱਲ ਕਰਨ ਲੱਗਾ ਜੀ, ਅਮਨ ਕਾਨੂੰਨ ਦੀ ਸਥਿਤੀ ਬਾਰੇ।
ਇਹ ਰਾਜਨੀਤੀ ਦੀ ਗੱਲ ਨਾ ਕਰ। ਮੈਂ ਇੱਥੇ ਦੁਖੀ ਬਹੁਤ ਹੈ ਅੰਦਰ ਆ ਕੇ। ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵਾ। ਇਹਨਾਂ ਬੁਰਛਾ ਕਰਦੀ ਦੀ ਸਰਕਾਰ ਆ ਗਈ ਇਹ ਤੇ ਇਹਨਾਂ ਨੇ ਜੀਣਾ ਦੁੱਭਰ ਕਰਤਾ। ਪੁਲਿਸ ਨੂੰ ਜਾਂ ਸੇਫ ਨਹੀਂ ਹੈ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਦਾ ਕੀ ਹੋਏਗਾ? ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ, ਉਹਦਾ ਖੇਤ ਵਿੱਚ ਕੀ ਹੋਏਗਾ ਜੇ ਪੁਲਿਸ ਨੂੰ ਆਏ ਵੇ ਨੂੰ ਘਰ ਮਾਰਤਾ ਔਰ ਉਹਨੂੰ ਸ਼ਹਿ ਦੇ ਰਹੀ ਹੈ ਪੁਲਿਸ ਅ, ਸਰਕਾਰ। ਅੱਜ ਤੱਕ ਪਰਿਵਾਰ ਨੂੰ ਐਫ ਆਈ ਆਰ ਨਹੀਂ ਮਿਲੀ, ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ। ਗਰੀਬ ਪਰਿਵਾਰ, ਇੱਕ ਕਿਸਾਨ ਪਰਿਵਾਰ ਹੈ, ਤਿੰਨ ਇੱਕ ਕ- ਕਿੱਲੇ ਜ਼ਮੀਨ ਹੈ, ਕਿਆ ਕਰ ਲੈਣਗੇ? ਐਸੀ ਪਰਿਵਾਰ ਦੇ ਨਾਲ ਖੜਾਂਗੇ ਔਰ ਜਿਹਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ, ਇਸ ਹੱਤਿਆ ਦਾ ਹੀ ਉਹਨੂੰ ਸਜ਼ਾ ਦਿਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾਂਗੇ।
ਇਹ ਅਮਨ ਕਾਨੂੰਨ
ਇਸ ਤੋਂ
ਸਾਡੇ ਇਲਾਕੇ ਦੇ ਵੀ ਬੜੇ
ਗ੍ਰਨੇਡ ਚੱਲਦੇ ਤਾਂ ਚੱਲਦੇ ਐ ਸਰ।
ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ,
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ ਉਹਨਾਂ ਦੇ, ਮਾਂ-ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ ਹੈ। ਬਹੁਤ ਦੁਖਦਾਈ ਗੱਲ ਹੋਈ ਹੈ। ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ, ਉਹਨਾਂ ਦਾ ਅੰਤ ਆਇਆ ਸੀ। ਅੱਜ ਮੈਂ ਇਹ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ, ਕਿਉਂਕਿ ਇਸ ਤੋਂ ਜ਼ਿਆਦਾ ਬੁਰਛਾਗਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ, ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ, ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਹੈ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ।
ਤੇ ਸਾਹਿਬ, ਜਿਸ ਤਰ੍ਹਾਂ ਅਸੀਂ ਆਪਣਾ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਕੁਝ ਗ੍ਰਨੇਡ ਹਮਲਿਆਂ ਦੀ ਗੱਲ ਕੀਤੀ ਸੀ।
ਯਾਰ ਪਹਿਲਾਂ ਆਹ ਗੱਲ ਕਰ ਲੈ, ਛੱਡ ਗ੍ਰਨੇਡ ਨੂੰ, ਮਤਲਬ ਯਾਰ ਰਾਜਨੀਤੀ ਦੀ ਗੱਲ ਨਾ ਕਰ।
ਮੈਂ ਉਹੀ ਗੱਲ ਕਰਨ ਲੱਗਾ ਜੀ, ਅਮਨ ਕਾਨੂੰਨ ਦੀ ਸਥਿਤੀ ਬਾਰੇ।
ਮੈਂ ਇੱਥੇ ਦੁਖੀ ਬਹੁਤ ਹੈ ਅੰਦਰ ਆ ਕੇ। ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵਾ। ਇਹਨਾਂ ਬੁਰਛਾਗਰਦੀ ਯਾਰ ਦੀ ਸਰਕਾਰ ਆ ਗਈ ਇਹ, ਤੇ ਇਹਨਾਂ ਨੇ ਜੀਣਾ ਦੁੱਭਰ ਕਰਤਾ। ਪੁਲਿਸ ਨੂੰ ਜਾਂ ਸੇਫ ਨਹੀਂ ਹੈ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਦਾ ਕੀ ਹੋਏਗਾ? ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ, ਉਹਦਾ ਖੇਤ ਵਿੱਚ ਕੀ ਹੋਏਗਾ ਜੇ ਪੁਲਿਸ ਨੂੰ ਆਏ ਵੇ ਨੂੰ ਘਰ ਮਾਰਤਾ ਔਰ ਉਹਨੂੰ ਸ਼ਹਿ ਦੇ ਰਹੀ ਹੈ ਪੁਲਿਸ ਸਰਕਾਰ। ਅੱਜ ਤੱਕ ਪਰਿਵਾਰ ਨੂੰ ਐਫ ਆਈ ਆਰ ਨਹੀਂ ਮਿਲੀ, ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ। ਗਰੀਬ ਪਰਿਵਾਰ, ਇੱਕ ਕਿਸਾਨ ਪਰਿਵਾਰ ਹੈ, ਤਿੰਨ ਇੱਕ ਕਿੱਲੇ ਜ਼ਮੀਨ ਹੈ, ਕਿਆ ਕਰ ਲੈਣਗੇ? ਐਸੀ ਪਰਿਵਾਰ ਦੇ ਨਾਲ ਖੜਾਂਗੇ। ਔਰ ਜਿਹਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ, ਇਸ ਹੱਤਿਆ ਦਾ ਹੀ ਉਹਨੂੰ ਸਜ਼ਾ ਦਿਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾਂਗੇ।
ਇਹ ਅਮਨ ਕਾਨੂੰਨ ਦੀ ਸਥਿਤੀ ਜਿਸ ਤਰ੍ਹਾਂ ਪੰਜਾਬ 'ਚ, ਇਹਦੇ ਬਾਰੇ ਤਾਂ ਕੀ ਮਤਲਬ ਜਿਸ ਤਰ੍ਹਾਂ ਹਾਲਾਤ ਸਾਡੇ ਇਲਾਕੇ ਦੇ ਵੀ ਬੜੇ ਮਾੜੇ ਆ।
ਇਸ ਤੋਂ ਜ਼ਿਆਦਾ ਅਮਨ ਕਾਨੂੰਨ ਦੀ ਸਥਿਤੀ ਮਾੜੀ ਕਿਆ ਹੋ ਸਕਦੀ ਹੈ? ਗ੍ਰਨੇਡ ਚੱਲਦੇ ਤਾਂ ਚੱਲਦੇ ਹੈ, ਲੇਕਿਨ ਪੁਲਿਸ ਨੂੰ ਵੀ ਪੈ ਗਿਆ। ਪੁਲਿਸ ਦੇ ਇੱਕ ਸਰਪੰਚ ਦੇ ਘਰ ਪੱਚੀ ਬੰਦੇ ਅੰਦਰ ਤੇ ਨਿਕਲੇ ਤੇ ਉਹਨਾਂ ਨੇ ਫੜ ਕੇ ਪੁਲਿਸ ਵਾਲਾ ਮਾਰਤਾ। ਇਹ ਹਾਲਾਤ ਪੰਜਾਬ ਦੇ ਬਣ ਗਏ ਹੈ। ਬੁਰਛਾਗਰਦੀ ਔਰ ਗੁੰਡਾਗਰਦੀ ਹੋਈ ਵੀ ਹੈ ਇੱਥੇ।
ਆਪਣੀ ਡਿਊਟੀ ਨੂੰ ਬੜੀ ਚੰਗੀ ਤਰ੍ਹਾਂ ਡਿਊਟੀ ਸਮਝਦੇ ਸੀ ਤੇ ਨਾਲ ਸਾਨੂੰ ਵੀ ਇਹੋ ਸਮਝਾਉਂਦੇ ਸੀ ਵੀ ਤੁਹਾਨੂੰ ਨਹੀਂ ਪਤਾ ਡਿਊਟੀ ਕੀ ਚੀਜ਼ ਹੈ ਮੇਰੇ। ਤੇ ਸ਼ੁਰੂਆਤੀ ਦਿਨਾਂ 'ਚ ਜਦੋਂ ਉਹਨਾਂ ਦਾ ਕੋਈ ਸਾਧਨ, ਚਲੋ ਅੱਜ ਉਹ ਸਬ ਇੰਸਪੈਕਟਰ ਸੀ ਇਸ ਟਾਈਮ 'ਤੇ, ਪਰ ਜਦੋਂ ਤੋਂ ਉਹ ਭਰਤੀ ਹੋਏ, ਉਹ ਕਿਤੇ ਸਿੱਧੇ ਅਫਸਰ ਨਹੀਂ ਭਰਤੀ ਹੋਏ, ਬੜੀ ਮਿਹਨਤ ਨਾਲ ਉਹ ਅੱਜ ਇੱਥੋਂ ਤੱਕ ਪਹੁੰਚੇ ਸੀ। ਉਦੋਂ ਉਹਨਾਂ ਦੀ ਕਮਾਈ ਦਾ ਸਾਧਨ ਕਿਤੇ ਕਦੀ ਕਦੀ ਕਈਆਂ ਦਿਨਾਂ 'ਚ ਸਿਰਫ ਬਤਾਲੀ ਸੌ ਰੁਪਈਆ ਵੀ ਰਿਹਾ ਸੀ, ਜਿਹੜੀ ਕਿ ਤਨ- ਸਰਕਾਰਾਂ ਵੱਲੋਂ ਕਈ ਵਾਰ ਉਹ ਵੀ ਬੰਦ ਕਰ ਦਿੱਤੀ ਜਾਂਦੀ ਸੀ। ਉਹਨਾਂ ਦਿਨਾਂ 'ਚ ਵੀ ਉਹਨਾਂ ਨੇ ਕਦੀ ਆਪਣੀ ਵਰਦੀ ਤੋਂ ਕਦੀ ਤੰਗੀ ਨਹੀਂ ਦਿਖਾਈ ਜਾਂ ਉਹਨਾਂ ਨੇ ਕਦੀ ਕਿਸੇ ਅੱਗੇ ਹੱਥ ਵੀ ਨਹੀਂ ਫੈਲਾਇਆ ਤੇ ਜਾਂ ਉਹਨਾਂ ਨੇ ਆਪਣੀ ਨੌਕਰੀ ਤੋਂ ਕਦੀ ਆਨਾਕਾਨੀ ਨਹੀਂ ਸੀ। ਮੈਂ ਸਰ ਲੋਜਿਸਟਿਕਸ ਕੋਆਰਡੀਨੇਟਰ ਹਾਂ। ਤੇ ਫਾਰਮ ਹਾਊਸ ਤੁਹਾਨੂੰ ਪਤਾ ਹੀ ਹੈ, ਟ੍ਰੇਨਿੰਗ ਦਾ ਬਿਜ਼ਨਸ ਹੈ।
ਤੇ ਵਨ ਆਫ the companies ਦੇ ਵਿੱਚ ਮੈਂ ਲੱਗੀ ਹੋਈ ਹਾਂ ਲੌਜਿਸਟਿਕਸ ਕੋਆਰਡੀਨੇਟਰ।